brought to by silver pumps top quality or consistent performance ke liye sirf silver pumps naam yaad rakhna aam aadmi party di sarkar nu 3 saal ho gaye aaj to pure 3 saal pehla 16 march 2022 ch shaheed e azam sardar bhagat singh ji de jaddi pind khatkar kala vekhe tussi vi utthe shayad honge tussi camera ch qaid kita hona assi punjab nu ਦੰਗਲਾ ਪੰਜਾਬ ਬਣਾਉਣ ਦੀ ਸੌਖਾਦੀ ਸੀ ਉਹ ਸਾਰੇ ਪੰਜਾਬ ਨੇ ਖਾਦੀ ਸੀ ਇਕੱਲੇ ਇੱਕ ਮੁੱਖ ਮੰਤਰੀ ਦੀ ਜਾਂ ਕੈਬਨਿਟ ਦੀ ਸੌ ਨਹੀਂ ਸੀ ਉਹ ਸਾਰੇ ਪੰਜਾਬ ਦੀ ਸੌਹ ਸੀ ਕਿ ਨਸ਼ਾ ਮੁਕਤ ਕਰਨਾ ਹੈ ਐਜੂਕੇਸ਼ਨ ਨੂੰ ਸ਼ਾਨਦਾਰ ਕਰਨਾ ਹੈ ਔਰ ਹੈਲਥ ਵਾਲੇ ਪਾਸੇ ਬਹੁਤ ਵੱਡੇ ਕੰਮ ਕਰਨੇ ਆ ਬਿਜਲੀ ਵਾਲੇ ਪਾਸੇ ਇਨਫਰਾਸਟ੍ਰਕਚਰ ਹੈ ਤਾਂ ਕਿ ਅੱਜ 3 ਸਾਲਾਂ ਬਾਅਦ ਗੁਰੂ ਸਾਹਿਬ ਦਾ ਧੰਨਵਾਦ ਕਰਨਾ ਆਇਆ ਸਮਤ ਬਖਸ਼ੀ ਕਿ ਅੱਜ ਅਸੀਂ ਆਪਣੀਆਂ ਜਿਹੜੀਆਂ ਅਰਵਿੰਦ ਜੀ ਨਾਲ ਕਰ ਕਰਕੇ ਅਸੀਂ ਗਰੰਟੀਆਂ ਦਿੰਦੇ ਸੀ ਜਦ ਜਦੋਂ ਉਹਨਾਂ ਨੇ ਪਾਰਟੀ ਬਣਾਈ ਸੀ ਉਹ ਜਿਹੜੀ ਸੋਚ ਸੀਗੀ ਉਹ ਸੋਚ ਨੂੰ ਕਾਇਮ ਰੱਖਦੇ ਹੋਏ ਅਸੀਂ ਪੰਜਾਬ ਦੇ ਵਿੱਚ ਕੰਮ ਕਰ ਰਹੇ ਹਾਂ ਔਰ ਸਾਰੇ ਪਾਸੇ ਪੂਰਾ ਪਲੈਨਿੰਗ ਦੇ ਨਾਲ ਨਸ਼ਿਆਂ ਦੇ ਵਿਰੁੱਧ ਵੀ ਜੁੱਧ ਚੱਲ ਰਿਹਾ ਹੈ ਔਰ ਜੋ ਵੀ ਭ੍ਰਿਸ਼ਟਾਚਾਰ ਹੋ ਰਿਹਾ ਕਿਤੇ ਵੀ ਚਾਹੇ ਤਹਿਸੀਲਾਂ 'ਚ ਚਾਹੇ ਕਿਸੇ ਹੋਰ ਆਫਿਸ 'ਚ ਉਹਦੇ ਵਿਰੁੱਧ ਵੀ ਜੁੱਧ ਚੱਲ ਰਿਹਾ ਹੈ ਔਰ ਨੌਕਰੀਆਂ ਮਿਲ ਰਹੀਆਂ 52000 ਦੇ ਨੇੜੇ ਤੇ ਨੌਕਰੀਆਂ ਵੀ ਮਿਲ ਗਈਆਂ ਔਰ ਬਿਜਲੀ ਇਨਫਰਾਸਟ੍ਰਕਚਰ ਨਹਿਰੀ ਪਾਣੀ ਜੋ ਪੰਜਾਬ ਦੇ ਵਸੀਲੇ ਨੇ ਜੋ ਕੁਦਰਤ ਨੇ ਸਾਨੂੰ ਬਖਸ਼ੇ ਨੇ ਅਸੀਂ ਉਹਨੂੰ ਇਸਤੇਮਾਲ ਕਰਨ ਕਰਨਾ ਹੈ بس ਇਹੀ ਅੱਜ ਅਰਦਾਸ ਕੀਤੀ ਇੱਕ ਸਰਬੱਤ ਦੇ ਭਲੇ ਦੀ ਪੰਜਾਬ ਦੀ ਤੰਦਰੁਸਤੀ ਦੀ ਭਾਈਚਾਰਕ ਸਾਂਝ ਦੀ ਔਰ ਸਾਨੂੰ ਬਲ ਬਖਸ਼ੇ ਪਰਮਾਤਮਾ ਕਿ ਅਸੀਂ ਬਾਕੀ ਰਹਿੰਦਾ ਸਮਾਂ ਜਿੰਨਾ ਵੀ ਸਾਨੂੰ ਪਰਮਾਤਮਾ ਬਖਸ਼ੂਗਾ ਅਸੀਂ ਉਹਨੂੰ ਰਾਜ ਸਮਝ ਕੇ ਨਹੀਂ ਅਸੀਂ ਉਹਨੂੰ ਲੋਕਾਂ ਦੇ ਹੱਕ 'ਚ ਔਰ ਲੋਕਾਂ ਦੇ ਪੱਖ 'ਚ ਜਿਹੜਾ ਫੈਸਲਾ ਹੈ ਉਹਨੂੰ ਅਸੀਂ ਸਮਝ ਕੇ ਕੰਮ ਕਰਾਂਗੇ ਮੈਂ ਅਰਵਿੰਦ ਕੇਜਰੀਵਾਲ ਜੀ ਨੂੰ ਕਹੂੰਗਾ